Arvind Kejriwal ਦੀ ਤੁਲਨਾ ਪੰਜਾਬ ਦੇ ਕੈਬਨਿਟ ਮੰਤਰੀ ਬਿਕਰਮ ਸਿੰਘ ਮਜੀਠੀਆ ਨੇ natwarlal ਨਾਲ ਕੀਤੀ ਹੈ। ਸੁਪਰੀਮ ਕੋਰਟ 'ਚ ਪਾਣੀਆਂ ਦੇ ਮੁੱਦੇ ਨੂੰ ਲੈ ਕੇ ਦਿੱਲੀ ਸਰਕਾਰ ਵੱਲੋਂ ਹਰਿਆਣਾ ਤੇ ਦਿੱਲੀ ਨੂੰ ਪੰਜਾਬ ਦਾ ਪਾਣੀ ਦੇਣ ਦਾ ਸਟੈਂਡ ਲੈਣ ਤੋਂ ਬਾਅਦ ਅਕਾਲੀ ਦਲ ਆਮ ਆਦਮੀ ਪਾਰਟੀ ਖਿਲਾਫ ਹਮਲਾਵਰ ਹੋ ਗਈ। ਦੂਜਾ ਮੁੱਦਾ ਦਿੱਲੀ ਦੇ ਚਾਂਦਨੀ ਚੌਕ 'ਚ ਸਥਿਤ ਗੁਰਦੁਆਰਾ ਸ਼ੀਸ਼ਗੰਜ ਸਾਹਿਬ 'ਚ ਪਿਆਊ ਤੋੜਨ ਦਾ ਸੀ। ਦੋ ਦਿਨ ਪਹਿਲਾਂ ਹੀ ਅਕਾਲੀ ਦਲ ਨੇ ਪੰਜਾਬ ਦੇ ਜ਼ਿਲ੍ਹਾ ਹੈੱਡਕੁਆਰਟਰਾਂ ਤੇ ਕੇਜਰੀਵਾਲ ਤੇ ਆਮ ਆਦਮੀ ਪਾਰਟੀ ਖਿਲਾਫ ਪ੍ਰਦਰਸ਼ਨ ਕਰਨ ਦਾ ਐਲਾਨ ਕੀਤਾ ਸੀ। ਅੰਮ੍ਰਿਤਸਰ 'ਚ ਵੀ ਅਕਾਲੀ ਦਲ ਨੇ ਕੇਜਰੀਵਾਲ ਦਾ ਪੁਤਲਾ ਫੂਕ ਪ੍ਰਦਰਸ਼ਨ ਕੀਤਾ। ਅਗਵਾਈ ਬਿਕਰਮ ਸਿੰਘ ਮਜੀਠੀਆ ਕਰ ਰਹੇ ਸਨ। ਉਹਨਾਂ ਕੇਜਰੀਵਾਲ ਤੇ ਉਹਨਾਂ ਦੀ ਸਰਕਾਰ ਨੂੰ ਜੰਮ ਕੇ ਕੋਸਿਆ। ਹਾਲਾਂਕਿ ਪਾਣੀਆਂ ਦੇ ਮੁੱਦੇ ਤੇ ਦਿੱਲੀ ਸਰਕਾਰ ਵੱਲੋਂ ਪੰਜਾਬ ਖਿਲਾਫ ਸਟੈਂਡ ਲੈਣ ਵਾਲੇ ਵਕੀਲ ਨੂੰ ਹਟਾ ਦਿੱਤਾ ਗਿਆ।
natwarlal ਆ ਜੀ, ਜਿਹੜਾ ਝੂਠ ਬੋਲਣਾ, ਅੱਜ ਮਿਸਲੀਡ ਕਰਨਾ, ਹੱਥ ਦੀ ਸਫਾਈ ਦਾ ਉਹਨੂੰ ਕਹਿ ਦੋ ਬਾਦਸ਼ਾਹ, ਜਿਹੜਾ ਇੱਕ ਹੱਥ ਨਾਲ ਕੁਝ ਕਹਿੰਦਾ, ਇੱਕ ਹੱਥ ਦੀ ਸਫਾਈ ਨਾਲ ਕੁਝ ਕਰਦਾ। ਇਹ ਜੇ natwarlal ਨੂੰ ਜਾਂ ਉਹੋ ਜਿਹੀ ਉਹੋ ਜਿਹੀ ਪਾਰਟੀ ਨੂੰ ਅੱਜ ਇੱਥੇ ਸਭ ਨੇ ਉਹਦੀ ਨਿੰਦਿਆ ਕੀਤੀ ਆ, ਉਹਨੂੰ ਰਿਜੈਕਟ ਕੀਤਾ ਤੇ ਕਾਂਗਰਸ ਪਾਰਟੀ ਤੇ ਇਹ ਲੁੱਚਪੋ ਪਾਰਟੀ ਨੂੰ ਇੱਕੋ ਖਿਤਾਬ ਦਿੱਤਾ।